ਜਿਵੇਂ ਲਿਖਦਾ ਵੀ ਨੀਲਾ, ਕਾਲਾ, ਉਦਾਂ ਦਾ ਭੂਰਾ, ਡਿਕੋਨਾ।
ਸਰ, ਕੋਸ਼ਿਸ਼ ਤਾਂ ਕੀਤੀ ਹੈ ਲੱਭਣ ਦੀ, ਪਰ ਮਿਲਿਆ ਨਹੀਂ।
ਲੱਭਿਓ।
ਹਰੇਕ ਘਰ ਦੇ ਵਿੱਚ ਆਏਗੀ ਇੱਕ ਬੂਟਾ ਜ਼ਰੂਰ ਜਾਣਾ ਚਾਹੀਦਾ। Environment ਸੁਸਾਇਟੀ ਵੱਲੋਂ ਯਾਨੀ ਕਿ ਇਹੀ ਮਕਸਦ ਆ Environment ਸੁਸਾਇਟੀ ਦਾ ਵੀ ਕਿ ਇੱਕ ਬੂਟਾ ਹਰੇਕ ਘਰ ਦੇ ਵਿੱਚ ਲੱਗੇ ਤਾਂ ਕਿ।
ਜਿੱਥੇ ਫਲਾਵਰਾਂ ਦੀ ਇੱਥੇ ਰੌਣਕ ਲੱਗੀ ਹੈ ਨਾ, ਉੱਥੇ ਡੌਗ ਵੀ ਬਹੁਤ ਪਿਆਰੇ ਪਿਆਰੇ ਆ ਵੀਰ ਲੈ ਕੇ ਆਏ ਨੇ, ਹਨਾ। ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰ ਲਈਏ। ਮੈਂ ਕਿਹਾ ਜਾਂਦੇ ਤੋਂ ਲੈਂਦੇ ਹਾਂ ਜਾਣਕਾਰੀ। ਹਾਂਜੀ ਸਰ, ਕੀ ਹਾਲ ਹੈ ਜੀ?
ਠੀਕ ਹੈ ਜੀ, ਵਧੀਆ, ਫਸਟ ਕਲਾਸ ਜੀ।
ਹਾਂ ਸਰ, ਆਪਣਾ ਸ਼ੁਭ ਨਾਮ ਕੀ ਹੈ?
ਮੇਰਾ ਜੀ ਪੂਰਨ ਗੋਇਲ ਬਿਰੋ ਕਲਾ ਜੀ।
ਠੀਕ ਹੈ ਜੀ, ਆਪਾਂ ਵੀ Environment ਸੁਸਾਇਟੀ ਦੇ ਵਿੱਚ ਹੀ ਹਾਂ ਜੀ।
ਹਾਂਜੀ।
ਆਪਣੀ ਕੀ ਪੋਸਟਿੰਗ ਹੈ ਜੀ ਇੱਧਰ?
ਮੇਰੀ ਪੋਸਟਿੰਗ ਆ ਫਲਾਵਰ ਨਰਸਰੀ ਦੇ ਵਿੱਚ ਆ ਜੀ।
ਅੱਛਾ ਜੀ।
ਜੋ ਅਸੀਂ ਇਹ ਬੂਟੇ ਸੇਲ ਕਰ ਰਹੇ ਹਾਂ ਨੋ ਲੋਸ ਨੋ ਪ੍ਰੋਫਿਟ ਤੇ, ਲੋਕਾਂ ਨੂੰ ਇੱਕ ਜਾਗਰਤੀ ਵਾਸਤੇ ਵੀ ਹਰੇਕ ਘਰ ਦੇ ਵਿੱਚ ਆਏਗੀ ਇੱਕ ਬੂਟਾ ਜ਼ਰੂਰ ਜਾਣਾ ਚਾਹੀਦਾ।
ਹਾਂਜੀ,
Environment ਸੁਸਾਇਟੀ ਵੱਲੋਂ ਯਾਨੀ ਕਿ ਇਹੀ ਮਕਸਦ ਆ Environment ਸੁਸਾਇਟੀ ਦਾ ਵੀ ਕਿ ਇੱਕ ਬੂਟਾ ਹਰੇਕ ਘਰ ਦੇ ਵਿੱਚ ਲੱਗੇ ਤਾਂ ਕਿ ਵਾਤਾਵਰਨ ਦੀ ਸ਼ੁੱਧਤਾ ਹੋ ਸਕੇ। ਹਾਂਜੀ, ਵਾਤਾਵਰਨ ਦੀ ਸ਼ੁੱਧਤਾ ਹੋ ਸਕਦੀ ਆ ਤੇ ਲੋਕਾਂ ਨੂੰ, ਆਮ ਮਾਨਸਾ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਵੀ flower show ਦੇ ਵਿੱਚ ਵੱਧ ਤੋਂ ਵੱਧ ਆਓ, ਵੱਧ ਚੜ੍ਹ ਕੇ ਹਿੱਸਾ ਲਿਆ ਕਰੋ। ਇੱਥੇ ਪ੍ਰਦਰਸ਼ਨੀਆਂ ਦੇਖੋ, ਹੋਰ ਸਟਾਲਾਂ ਦੇਖੋ, flower show ਜ਼ਰੂਰ ਆਪਦੇ ਘਰ, ਫਲਾਵਰ ਦੇ ਪਲਾਂਟ ਜ਼ਰੂਰ ਆਪਦੇ ਘਰ ਲਿਜਾਓ, ਘਰ ਲਿਜਾ ਕੇ ਯਾਨੀ ਕਿ ਆਪਦੇ ਵਾਤਾਵਰਨ ਨੂੰ ਸ਼ੁੱਧ ਕਰੋ।
ਬਹੁਤ ਬਹੁਤ ਮਿਹਰਬਾਨੀ ਜੀ। ਹਾਂਜੀ, ਅੱਗੇ ਚੱਲਦੇ ਹਾਂ, ਆਜੋ ਜੀ। ਬੇਟਾ, ਕੀ ਹਾਲ ਹੈ?
ਵਧੀਆ ਸਰ।
ਕੀ ਨਾਮ ਹੈ ਤੁਹਾਡਾ?
ਡਿਕੋਨਾ ਸ਼ੇਰਗਿੱਲ।
ਆਪਾਂ ਕਿੱਥੋਂ ਦੇ?
ਮਾਨਸਾ।
ਨਾਮ ਬੋਲਿਓ ਦੁਬਾਰੇ।
ਡਿਕੋਨਾ ਸ਼ੇਰਗਿੱਲ।
ਇਹ ਕਿਹੜਾ ਨਾਮ ਹੈ? ਅੰਗਰੇਜ਼ਾਂ ਵਾਲਾ, ਅੰਗਰੇਜ਼ਾਂ ਵਾਲਾ ਨਾਮ ਹੈ। ਕਿਹਨੇ ਰੱਖਿਆ ਸੀਗਾ?
ਨਾਨਾ ਜੀ ਨੇ।
ਨਾਨਾ ਜੀ ਨੇ। ਵਿਦੇਸ਼ ਗਏ ਹੋਏ ਨੇ?
ਨਾ ਜੀ।
ਬਾਹਰ ਗਏ ਹੋਏ ਨੇ?
ਨਹੀਂ ਨਹੀਂ, ਉਰੀ ਨੇ।
ਡਿਕੋਨਾ ਦਾ ਮਤਲਬ ਕੀ ਹੁੰਦਾ ਹੈ?
ਪਤਾ ਨਹੀਂ ਸਰ।
ਜਿਵੇਂ ਕੋਈ ਕਿਸੇ ਨੇ ਜਿਵੇਂ ਲਿਖਦਾ ਵੀ ਨੀਲਾ, ਕਾਲਾ, ਉਦਾਂ ਦਾ ਭੂਰਾ, ਡਿਕੋਨਾ।
ਸਰ, ਕੋਸ਼ਿਸ਼ ਤਾਂ ਕੀਤੀ ਹੈ ਲੱਭਣ ਦੀ, ਪਰ ਮਿਲਿਆ ਨਹੀਂ।
ਲੱਭਿਓ। ਜਿੱਥੇ ਫਲਾਵਰਾਂ ਦੀ ਇੱਥੇ ਰੌਣਕ ਲੱਗੀ ਹੈ ਨਾ, ਉੱਥੇ ਡੌਗ ਵੀ ਬਹੁਤ ਪਿਆਰੇ ਪਿਆਰੇ ਆ ਵੀਰ ਲੈ ਕੇ ਆਏ ਨੇ, ਹਨਾ। ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰ ਲਈਏ। ਮੈਂ ਕਿਹਾ ਜਾਂਦੇ ਜਾਂਦੇ, ਵੀਰੇ ਕੀ ਹਾਲ ਹੈ?
ਬਹੁਤ ਵਧੀਆ ਜੀ ਬਾਈ, ਆਪਣੇ ਸੁਣਾਓ।
ਚੜ੍ਹਦੀਆਂ ਕਲਾਂ ਨੇ। ਵੀਰੇ, ਆਪਾਂ ਕਿੱਥੋਂ ਆਏ ਆ?
ਤੁਹਾਡਾ ਸਾਡੇ ਮਾਨਸਾ ਲੋਕਲ ਹੀ ਹੈ ਜੀ ਬਾਈ।
ਮਾਨਸਾ ਲੋਕਲ ਹੈ।
ਹਾਂਜੀ ਹਾਂਜੀ, ਆਪਣਾ ਚਹਿਲ ਕੈਨਲ ਮਾਨਸਾ ਜੀ।
ਕਿਹੜਾ ਕੈਨਲ ਆਪਣਾ? ਚਹਿਲ ਕੈਨਲ ਮਾਨਸਾ। ਤੇ
ਆ ਵੀ ਦਿਖਾ।
ਲਓ ਜੀ, ਚਹਿਲ ਕੈਨਲ ਮਾਨਸਾ।
ਹਾਂਜੀ।
ਇਹ ਕਿਹੜੇ ਡੌਗ ਆ, ਇਹਨਾਂ ਬਾਰੇ ਥੋੜਾ ਦੱਸਿਓ।
ਇਹ ਆਪਣੇ ਕੋਲ ਟੋਏ ਪਾਵੇਂ ਜੀ, ਵਾਈਟ ਕਲਰ 'ਚ ਵੀ ਆ, ਔਰੇਂਜ ਵੀ ਹੈ ਜੀ।
ਅੱਛਾ, ਕਿੰਨੇ ਡੌਗ ਰੱਖੇ ਆਪਾਂ ਨੇ ਤਾਂ?
ਹਾਂਜੀ ਹਾਂਜੀ। ਆਪਣੇ ਕੋਲੇ ਘਰੇ ਹੈਗੇ ਜੀ 15 ਦੇ ਕਰੀਬ ਡੌਗ ਜੀ।
ਅੱਛਾ, ਇਹਦੇ ਬੱਚੇ ਵੀ ਸੇਲ ਪਰਚੇਜ ਕਰ ਦਿਆਂਗੇ ਆਪਾਂ?
ਹਾਂਜੀ ਹਾਂਜੀ, ਸੇਲ ਕਰ ਦਈਦੇ ਆ ਜੀ ਬੱਚੇ।
ਸੇਲ ਕਰਦੇ ਆ, ਘਰ ਦੇ ਬੱਚੇ ਹੁੰਦੇ ਸਾਰੇ ਆਪਣੇ ਕੋਲੇ।
ਹਾਂਜੀ ਹਾਂਜੀ, ਘਰ ਦੇ ਬੱਚੇ ਹੁੰਦੇ ਆ ਜੀ ਬਾਈ।
ਇਹਦੀ ਮੰਨ ਲਓ ਪ੍ਰਾਈਸ ਕਿੰਨੀ ਕੁ ਹੁੰਦੀ ਹੈ?
ਇਹਨਾਂ ਦੀ ਪ੍ਰਾਈਸ ਬਾਈ 15,000 ਤੋਂ ਸਟਾਰਟਿੰਗ ਹੈ ਜੀ, 50,000 ਤੱਕ ਬੱਚਾ ਜੀ।
15,000 ਤੋਂ ਸਟਾਰਟਿੰਗ ਹੈ।
ਹਾਂਜੀ ਹਾਂਜੀ
ਮਤਲਬ ਇੰਨਾ ਕੋਸਟਲੀ ਹੁੰਦਾ ਇਹ?
ਹਾਂਜੀ ਹਾਂਜੀ, ਬਿਲਕੁਲ ਹੁੰਦਾ ਜੀ। ਇਹਨਾਂ 'ਚ ਲੋ ਵੀ ਆਉਂਦੇ ਆ ਥੋੜ੍ਹੇ ਜਿਹੇ।
ਜਿਹੜਾ 15 ਕਹਿੰਦੇ ਤੁਸੀਂ, ਉਹਦੇ ਚ ਕੀ ਫਰਕ ਹੁੰਦਾ?
ਮੰਨ ਲਓ ਵੀ ਜਿਵੇਂ ਸਾਡੇ ਕੋਲੇ ਕਲਚਰ ਟੋਏ ਮਿਕਸ ਸਟੱਡ ਵੀ ਆ, ਟੋਏ ਸਟੱਡ ਵੀ ਆ ਤੇ ਕਲਚਰ ਸਟੱਡ ਵੀ ਆ, ਉਹਨਾਂ ਦੇ ਹਿਸਾਬ ਨਾਲ ਰੇਟ ਹੁੰਦਾ।
ਮੰਨ ਲਓ ਤੁਹਾਡੇ ਕੋਲੇ ਆਪਣੇ ਸਟੱਡ ਨੇ, ਫੀਮੇਲ ਵੀ ਹੈਗੀ ਆ?
ਹਾਂਜੀ ਹਾਂਜੀ ਹਾਂਜੀ। ਫੀਮੇਲਾਂ ਵੀ ਹੈਗੀਆਂ ਜੀ ਆਪਣੇ ਕੋਲੇ। ਆਪਣੇ ਕੋਲੇ ਵਾਈਟ ਮੇਰੇ ਹਿਸਾਬ 'ਚ ਮਾਨਸਾ 'ਚ ਆਪਣੇ ਕੋਲ ਹੀ ਆ ਵਾਈਟ ਸਟੱਡ ਆ ਜਿਹੜਾ।
ਠੀਕ ਹੈ।
ਹਾਂਜੀ ਹਾਂਜੀ।
ਇਹਦੀ ਏਜ ਕਿੰਨੀ ਹੈ ਵਾਈਟ ਦੀ?
ਇਹ ਹੈਗਾ 18 ਕੁ ਮੰਥ ਦਾ ਜੀ।
18 ਮੰਥ ਦਾ।
ਹਾਂਜੀ।
ਹਾਈਟ ਹੋਰ ਕਿੰਨੀ ਕਰ ਜਾਣੀ ਇਹਨੇ?
ਨਹੀਂ ਨਹੀਂ, ਬਸ ਓਕੇ ਜੀ, ਪ੍ਰੋਪਰ ਆ।
ਬਟ ਜਿੰਨੀ ਹੋ ਗਈ ਬਹੁਤ ਆ।
ਹਾਂਜੀ, ਕਿਲੋ ਵਜਨ ਹੀ ਹੋਣਾ ਜੀ ਇਹ 'ਚ।
ਦੇਖਾ, ਚੱਕ ਕੇ ਦੇਖ ਲਾਂ ਮੈਂ।
ਹਾਂਜੀ, ਬਿਲਕੁਲ, ਚੱਕ ਕੇ ਦੇਖੋ ਜੀ।
ਲਓ ਵੀ ਬੱਚੇ ਦੇਖੋ ਤੁਸੀਂ, ਵਾਈਟ ਕਲਰ ਦਾ ਟੋਏ।
ਹਾਂਜੀ ਹਾਂਜੀ
ਹਾਂ, ਲਓ ਜੀ, ਇਹਦੀ ਮੰਨ ਲਓ ਸਰਵਿਸ ਬਾਹਰ ਵੀ ਦਿੰਦੇ ਆ, ਉਹਦਾ ਕੀ ਚਾਰਜਿੰਗ ਲੈਂਦੇ ਆ?
ਹਾਂਜੀ ਹਾਂਜੀ, ਦੇ ਦੀ ਹੈ ਜੀ। 10,000 ਰੁਪਈਆ ਜੀ ਵਾਈਟ ਦਾ ਤੇ ਔਰੇਂਜ ਦਾ ਵੀ 10,000 ਆ। ਇੱਕ ਆਪਣੇ ਕੋਲ ਟੋਏ ਆ ਪਿਓਰ, ਉਹਦਾ 15,000 ਰੁਪਈਆ ਜੀ।
ਉਹਦਾ 15,000।
ਹਾਂਜੀ ਹਾਂਜੀ।
ਉਹਦੇ 'ਚ ਕੀ ਫਰਕ ਹੈਗਾ?
ਉਹ ਪਿਓਰ ਟੋਏ ਹੈ ਜੀ, ਕੋਸਟਲੀ ਆ ਥੋੜ੍ਹਾ ਜਿਹਾ। ਹਾਂਜੀ ਹਾਂਜੀ।
ਇਹਦਾ ਮੰਨ ਲਓ ਵਾਈਟ ਬੱਚਾ, ਇਹਦੀ ਕਿੰਨੀ ਪ੍ਰਾਈਸ ਹੁੰਦੀ ਹੈ?
25,000 ਤੋਂ ਸਟਾਰਟਿੰਗ ਹੈ ਜੀ।
25,000 ਤੋਂ ਸਟਾਰਟਿੰਗ ਹੈ ਵਾਈਟ ਦੀ।
ਹਾਂਜੀ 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 ਹਾਂਜੀ।
ਹਾਈ ਲੈਵਲ ਤੇ ਕਿੱਥੇ ਕਿੱਥੇ ਤੱਕ ਜਾਂਦੀ ਹੈ?
ਬਾਈ 80,000 ਰੁਪਏ ਤੱਕ ਬੱਚਾ ਦਿੱਤਾ ਹੋਇਆ ਜੀ ਆਪਾਂ ਵਾਈਟ।
ਤੁਸੀਂ ਦਿੱਤਾ ਹੋਇਆ?
ਹਾਂਜੀ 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 ਹਾਂਜੀ।
ਠੀਕ ਹੈ, ਮਤਲਬ ਕੁਆਲਿਟੀ ਫੁੱਲ, ਉਹਦੀ ਤੁਹਾਡੀ ਗਾਰੰਟੀ ਹੋਊਗੀ।
ਕੁਆਲਿਟੀ ਫੁੱਲ, ਫੁੱਲ ਗਾਰੰਟੀ ਹੋਊ ਬਾਈ। ਜਿਹੜੀ ਘਰ ਦੀ ਬਰੀਡ ਆ ਜਾਂ ਆਪਾਂ ਜਿਹੜੀ ਫੀਮੇਲ ਤੇ ਛੱਡਾਂਗੇ, ਜੇ ਮੰਨ ਲਓ ਆਪਣੇ ਕੋਲੇ ਕੋਈ ਥੋੜ੍ਹੀ ਜਿਹੀ ਨਾਰਮਲ ਫੀਮੇਲ ਆਉਂਦੀ ਆ, ਆਪਾਂ ਉਹਦੀ ਫੀਸ ਲੈ ਲਈਦੀ ਆ। ਚੰਗੀ ਫੀਮੇਲ ਤੇ ਆਪਾਂ ਬੱਚੇ ਦੇ ਵੀ ਛੱਡ ਦਈਦਾ ਜੀ।
ਮੰਨ ਲਓ ਜੇ ਤਾਂ ਨਾਰਮਲ ਫੀਮੇਲ ਆ ਗਈ, ਉਹਨੇ ਅੱਗੇ ਜਾ ਕੇ ਕਹਿਣਾ ਵੀ ਉਹ ਫਲਾਣੇ ਸਟੱਡ ਦਾ ਬੱਚਾ ਇਹ।
ਹਾਂਜੀ ਬਾਈ ਜੀ, ਫਿਰ ਹੁਣ ਹੱਲ ਵੀ ਨਹੀਂ ਕੋਈ, ਭਰਾਉਣੀ ਪੈਂਦੀ ਅਗਲੇ ਦੀ ਫੀਮੇਲ। ਅਗਲਾ ਜਦੋਂ ਆਪਾਂ ਨੂੰ ਫੀਸ ਪੇ ਕਰ ਰਿਹਾ ਹਨਾ, ਉਹਦੇ ਕਰਕੇ ਆਪਾਂ।
ਨਹੀਂ, ਉਹਦੇ 'ਚ ਇਹ ਨਹੀਂ ਲੱਗਦਾ ਵੀ ਤੁਹਾਡੇ ਇਹਦਾ ਰਿਜ਼ਲਟ ਜਦੋਂ ਡਾਊਨ ਚ ਆਊਗਾ?
ਬਾਈ ਜੀ, ਮੰਨ ਲਓ ਅਗਲਾ ਫਿਰ ਫੀਮੇਲ ਵੀ ਦੇਖਦਾ ਨਾ ਨਾਲ। ਫੀਮੇਲ ਦਾ ਆਪਾਂ ਦੱਸ ਦਈਦਾ ਬੰਦੇ ਨੂੰ ਵੀ ਇਦਾਂ ਦੀ ਫੀਮੇਲ ਆ, ਜਿੱਦਾਂ ਵੀ ਆ। ਆਪਾਂ ਹਰੇਕ ਮੰਨ ਲਓ ਜਿਹੜੀ ਮੀਟਿੰਗ ਕਰਾਉਣੀ ਉਹਦੀ ਵੀਡੀਓ ਬਣਾ ਲਈਦੀ ਹੈ ਜੀ।
ਇਹ ਰੈੱਡ ਜਿਹਾ ਬੱਚਾ, ਇਹਦਾ ਕੀ ਪ੍ਰਾਈਸ ਹੁੰਦੀ ਹੈ ਇਹਦੀ ਬੱਚੇ ਦੀ?
ਇਹ 15,000 ਤੋਂ ਸਟਾਰਟਿੰਗ ਹੈ ਜੀ ਇਹਨਾਂ ਦੇ ਬੱਚੇ ਆਪਣੇ ਕੋਲੇ।
ਠੀਕ ਹੈ।
ਹਾਂਜੀ ਹਾਂਜੀ।
ਇਹ ਤਾਂ ਨਹੀਂ ਸੇਲ ਕਰਦੇ ਤੁਸੀਂ, ਇਹ ਦਿਖਾਉਣ ਵਾਸਤੇ ਲੈ ਕੇ ਆਏ ਹੋ?
ਨਹੀਂ ਨਹੀਂ, ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ।
ਹਾਂਜੀ, ਇੱਕ ਆਪਣੇ ਕੋਲੇ ਸੇਲ ਵਾਸਤੇ ਵੀ ਹੈਗਾ, ਉਹ ਬੈਠਾ ਜੀ ਸਟੱਡ। ਸੋਨੂੰ ਆ ਖੜਾ ਕਰੀ ਵੀਰੇ ਯਾਰ, ਚੱਕ ਹੀ ਲੈ ਬਾਈ ਇਹਨੂੰ। ਇਹ ਵੀ ਸੇਲ ਹੈ ਜੀ।
ਇਹ ਵੀ ਸੇਲ ਤੇ ਆ।
ਹਾਂਜੀ ਹਾਂਜੀ
ਇਹਦੀ ਏਜ ਕਿੰਨੀ ਹੈਗੀ ਆ? ਦਿਖਾਈ ਤੇਰਾ। ਇਹ 12 ਮਹੀਨਿਆਂ ਦਾ ਮੇਲ ਆ।
ਹਾਂਜੀ ਹਾਂਜੀ, ਮੇਲ ਹੈ ਜੀ।
ਮਤਲਬ ਇਹਦੀ ਜਿਹੜੀ ਸਟੱਡ ਸਰਵਿਸ ਚਾਲੂ ਹੈ,
ਇਹ ਸਟੱਡ ਸਰਵਿਸ ਵੀ ਚਾਲੂ ਹੈ ਵੀਰੇ, ਸੇਲ ਵੀ ਹੈ ਜੀ ਇਹ।
ਇਹਦਾ ਰਿਜ਼ਲਟ ਲੈਤਾ ਤੁਸੀਂ ਨੇ?
ਹਾਂਜੀ ਹਾਂਜੀ, ਰਿਜ਼ਲਟ ਪ੍ਰੂਫ ਹੈ ਜੀ।
ਕੀ ਰਿਜ਼ਲਟ ਹੈ ਇਹਦਾ?
ਬਹੁਤ ਚੰਗਾ ਰਿਜ਼ਲਟ ਆ ਬਾਈ। 6 ਬੱਚੇ ਪਾਏ ਸੀਗੇ, ਇੱਕ ਆਪਣੇ ਕੋਲ ਨਾਰਮਲ ਜੀ ਫੀਮੇਲ ਸੀ, ਇੱਕ ਪਿਓਰ ਟਵਾਈ ਲਵਾਈ ਸੀ ਵੀਰੇ, ਤਿੰਨ ਬੱਚੇ ਸੀਗੇ ਜੀ ਉਹਦੇ।
ਅੱਛਾ, ਇਹ ਕਿਹੜੀ ਲਾਈਨ ਦਾ ਹੈ ਬੱਚਾ?
ਇਹ ਮੈਕਸ ਦਾ ਬੱਚਾ ਜੀ।
ਮੈਕਸ ਕਿਹਦੇ ਕੋਲ ਆ?
ਇਹ ਆਪਣੇ ਇਸ ਟਾਈਮ ਇੱਥੇ ਆ ਗਿਆ ਅੰਮ੍ਰਿਤ ਨਹੀਂ ਮੁੰਡਾ ਪਟਿਆਲੇ ਵਾਲਾ ਜੀ, ਉਹਦੇ ਕੋਲੇ ਸੀਗਾ ਜੀ ਪਹਿਲਾਂ ਇਹ, ਉਹਨੇ ਸੇਲ ਕਰਤਾ ਜੀ ਅੱਗੇ।
ਅੱਛਾ, ਹੁਣ ਤੁਸੀਂ ਉਹਨੇ ਸੇਲ ਕਰਤਾ? ਠੀਕ ਹੈ। ਇਹਦਾ 6 ਬੱਚਿਆਂ ਦਾ ਰਿਜ਼ਲਟ ਹੈ।
ਹਾਂਜੀ ਹਾਂਜੀ ਬਾਈ। 6 ਬੱਚੇ ਜੀ ਨਾਰਮਲ ਫੀਮੇਲ ਤੇ ਆਏ ਆ, ਤੇ ਜਿਹੜੀ ਟਵਾਈ ਆ ਉਹਤੇ 3 ਬੱਚੇ ਬਹੁਤ ਚੰਗੇ ਬੱਚੇ ਆਏ ਆ ਜੀ।
ਓਕੇ, ਟੋਏ ਦੇ ਬੱਚੇ ਘੱਟ ਆਉਂਦੇ ਆ।
ਹਾਂਜੀ, ਉਹਨਾਂ ਦਾ ਸਾਈਜ਼ ਛੋਟਾ ਹੁੰਦਾ ਜੀ।
ਓਕੇ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਵੀ ਇਹਦੀ ਪ੍ਰਾਈਸ ਕਿੰਨੀ ਮੰਗ ਰਹੇ ਹੋ?
ਇਹ 50,000 ਰੁਪਏ ਦਾ ਕਰ ਦਾਂਗੇ ਅਸੀਂ।
ਇਹਦੀ ਡਿਮਾਂਡ ਹੈ 50,000 ਦਾ ਡਿਮਾਂਡ ਹੈ।
ਹਾਂਜੀ ਹਾਂਜੀ। ਹਾਂ, ਤੇ ਜਿਹੜਾ ਵਿੱਚ ਫਿਰਦਾ ਛੋਟਾ ਵੀ ਚੱਕਦੇ ਯਾਰ।
ਆ ਛੋਟਾ ਬੱਚਾ ਪਿਆ ਕੇ ਚੱਕਿਓ।
ਹਾਂਜੀ, ਆ ਫੜੀ ਇੱਕ ਮਿੰਟ ਫੜਾਇਓ ਬਈ।
ਆ ਚੱਕੋ। ਇਹ ਬੱਚਾ ਹੈ ਕਿਹਦਾ?
ਇਹ ਬੱਚਾ ਜੀ ਆਪਣੇ ਪਾਤੜਾਂ ਸਾਈਡ ਹੈ ਡੌਗ।
ਓਕੇ,
ਹਾਂਜੀ, ਟੋਏ ਬੰਬ ਵਿਦ KCI ਆ, ਉਹਨਾਂ ਬਾਈਆਂ ਤੋਂ ਆਪਾਂ ਲਿਆ ਸੀਗਾ।
ਇਹਦੀ ਕੀ ਡਿਮਾਂਡ ਹੈ?
ਇਹ 25,000 ਰੁਪਏ ਦਾ ਦੇ ਦਾਂਗੇ ਜੀ।
ਇਹ ਏਜ ਕਿੰਨੀ ਹੋ ਗਈ ਇਹਦੀ?
6 ਮੰਥ ਪਲੱਸ ਹੈ ਜੀ ਇਹ।
ਇਹਦੀ ਵੈਕਸੀਨੇਸ਼ਨ ਕੀ ਹੋਈ ਹੈ?
ਸਾਰਾ ਕੁਝ ਵੈਕਸੀਨੇਸ਼ਨ A to Z ਹੋਇਆ ਹੋਇਆ ਜੀ ਇਹਦਾ। ਹਾਂਜੀ ਹਾਂਜੀ ਬਾਈ।
ਵੈਕਸੀਨੇਸ਼ਨ ਹੋਈ ਹੋਈ ਹੁਣ ਤੱਕ ਦੀ ਕਿੰਨੀਆਂ ਹੋ ਗਈਆਂ ਇਹਦੀਆਂ?
ਹਾਂਜੀ ਹਾਂਜੀ। ਇਹਦੇ ਜਿਹੜੇ ਫਸਟ ਟਾਈਮ 4 ਟੀਕੇ ਲੱਗਦੇ ਉਹ ਲੱਗੇ ਹੋਏ ਆ ਜੀ।
ਓਕੇ, ਠੀਕ ਹੈ।
ਹਾਂਜੀ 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 ਹਾਂਜੀ।
ਮਤਲਬ ਇਹਨੂੰ ਜੇ ਆਪਾਂ ਲੈਣ ਦੇਣ ਦੀ ਗੱਲ ਕਰੀਏ, ਕਿੱਥੇ ਕੁ ਤੱਕ ਡਨ ਹੋ ਜਾਊਗਾ?
ਇਹ ਲਾਸਟ 20 ਦਾ ਦੇਣਾ ਜੀ।
ਲਾਸਟ 20 ਦਾ, ਉਦੋਂ ਨੀਚੇ ਨਹੀਂ ਜਾਊਗਾ।
ਹਾਂਜੀ ਹਾਂਜੀ। ਨਹੀਂ ਨਹੀਂ, ਬਹੁਤ ਚੰਗਾ ਮੰਨ, ਤੁਸੀਂ ਆਪ ਵੀ ਦੇਖ ਰਹੇ ਹੋ।
ਮੈਂ ਕਈ ਵਾਰੀ ਅਗਲਾ ਕਹਿੰਦਾ ਵੀ ਡਿਮਾਂਡ ਜ਼ਿਆਦਾ ਆਪਾਂ ਕਰ ਲੈਂਦੇ ਹਾਂ, ਕਈ ਵਾਰੀ ਨਾ ਹੁੰਦਾ ਵੀ ਗਾਹਕ ਨੇ ਵੀ ਥੋੜਾ ਮੋਟਾ ਹੱਲ ਜੇ ਮਤਲਬ ਹੈਗੀ ਗੁੰਜਾਇਸ਼ ਆ।
ਹਾਂ, ਬਸ ਹੁਣ ਇੱਕ ਦੱਸਤਾ ਵੀ 20 ਤੋਂ 20 ਆਪਾਂ ਫਿਕਸ ਦੇ ਦਾਂਗੇ। ਹਾਂਜੀ ਹਾਂਜੀ।
ਓਕੇ, ਇੱਥੋਂ ਤੱਕ
ਫਰ ਬਹੁਤ ਜ਼ਿਆਦਾ ਹੋਣੀ ਹੈ ਜੀ ਹਜੇ ਤਾਂ ਇਹ, ਤੁਹਾਨੂੰ ਵੀ ਪਤਾ।
ਮਤਲਬ ਇਹਦਾ ਫਰ ਉਤਰਿਆ ਹੋਇਆ।
ਹਾਂਜੀ, ਬਹੁਤ ਫਰ ਉਤਰੀ ਹੋਈ ਆ, ਬਹੁਤ ਫਰ ਆਉਣੀ ਆ, ਤੁਸੀਂ ਆਪ ਹੀ ਦੇਖ ਸਕਦੇ ਹੋ, ਇੱਥੋਂ ਇੱਥੋਂ ਤੱਕ ਹੋ ਜਾਣੀ ਆ।
ਠੀਕ ਹੈ, ਕੰਟੈਕਟ ਨੰਬਰ ਦੇ ਦਿਓ,
ਹਾਂਜੀ ਹਾਂਜੀ। ਆਪਣਾ ਕੰਟੈਕਟ ਨੰਬਰ ਹੈਗਾ ਜੀ 62800 ਪੂਰਾ ਜੀ 76055, 62800 76055।
ਰਿਪੀਟ ਕਰੋ।
ਤੁਸੀਂ ਕਾਰਡ ਵੀ ਦਿਖਾ ਸਕਦੇ ਹੋ ਜੀ।
ਤੇ
ਮਾਨਸਾ ਬੱਸ ਸਟੈਂਡ ਕੋਲ ਹੀ ਹੈ ਜੀ ਆਪਣਾ।
ਠੀਕ ਹੈ।
ਹਾਂਜੀ ਹਾਂਜੀ।
ਹੈਲੋ, RTV channel ਤੋਂ ਸਾਡੇ ਵਿਚਕਾਰ ਪਹੁੰਚੇ ਨੇ, ਜੋ ਸਾਡੇ ਅੱਜ ਦੇ ਇਸ 26ਵੇਂ flower show ਦੀ ਕਵਰੇਜ ਕਰ ਰਹੇ ਨੇ, ਸਾਡੇ Environment Society Mansa ਦੇ ਪ੍ਰਧਾਨ ਸਤਿਕਾਰਯੋਗ ਡਾਕਟਰ ਵਿਜੇ ਸਿੰਗਲਾ ਜੀ। ਉਹਨਾਂ ਵੱਲੋਂ RTV channel ਵਾਲਿਆਂ ਨੂੰ ਸਨਮਾਨ ਚਿੰਨ੍ਹ, ਇੱਕ ਛੋਟਾ ਜਿਹਾ ਸਨਮਾਨ ਹੈ ਜਿਹੜਾ ਉਹ ਦਿੱਤਾ ਜਾਣਾ ਹੈ। ਇਸ ਦੇ ਨਾਲ ਹੀ ਇੱਕ ਹੋਰ ਬੇਨਤੀ ਹੈ, ਮੇਨ ਗੇਟ ਦੇ ਅੱਗੇ ਕਈਆਂ ਦੀਆਂ ਗੱਡੀਆਂ।